ਵਿੱਚ ਸੌਂਪ ਦਿੱਤੀ। ਸਲੀਬ 'ਤੇ ਮੌਤ ਘੱਟੋ-ਘੱਟ 4 ਤੋਂ 5 ਦਿਨਾਂ ਵਿੱਚ ਹੁੰਦੀ ਸੀ, ਪਰ ਪ੍ਰਭੂ ਯਿਸੂ ਮਸੀਹ ਨੇ ਉਸੇ ਦਿਨ ਆਪਣੀ ਜ਼ਿੰਦਗੀ, ਆਪਣੇ ਆਤਮਾ ਨੂੰ ਪਿਤਾ ਦੇ ਹੱਥ ਵਿੱਚ ਸੌਂਪ ਦਿੱਤਾ। ਸਿਪਾਹੀਆਂ ਨੇ ਪ੍ਰਭੂ ਦੇ ਨਾਲ ਆਏ ਦੋ ਅਪਰਾਧੀਆਂ ਦੀਆਂ ਲੱਤਾਂ ਦੇ ਕਰਦੇ ਹੈ। ਉਹ ਪ੍ਰਭੂ ਯਿਸੂ ਮਸੀਹ ਵਿੱਚ ਵਿਸ਼ਵਾਸ ਕਰਨ ਵਾਲਿਆਂ ਨੂੰ ਇਸ ਤਰ੍ਹਾਂ ਪਿਆਰ ਕਰਦੇ ਹੈ ਕਿ ਉਹ ਉਹਨਾਂ ਨੂੰ ਸ਼ਬਦ ਦੁਆਰਾ, ਯਾਨੀ ਪਾਣੀ ਦੇ ਇਸ਼ਨਾਨ ਨਾਲ ਸ਼ੁੱਧ ਕਰਦਾ ਹੈ ਤਾਂ ਜੋ ਉਹ ਸ਼ੁੱਧ ਅਤੇ ਨਿਰਦੋਸ਼ ਹੋਣ। ਭਾਵ, ਜੋ ਕੋਈ ਪ੍ਰਭੂ ਯਿਸੂ ਮਸੀਹ ਵਿੱਚ ਵਿਸ਼ਵਾਸ ਕਰਦਾ ਹੈ, ਉਹ ਪ੍ਰਭੂ ਵਿੱਚ ਬਚਾਇਆ ਜਾਂਦਾ ਹੈ ਅਤੇ ਧਰਮੀ ਠਹਿਰਦਾ ਹੈ। ਤੁਸੀਂ ਵੀ ਪ੍ਰਭੂ ਯਿਸੂ ਮਸੀਹ ਵਿੱਚ ਵਿਸ਼ਵਾਸ ਦੁਆਰਾ ਮੁਕਤੀ ਅਤੇ ਧਾਰਮਿਕਤਾ ਪ੍ਰਾਪਤ ਕਰੋ। ਇਹ ਪਰਮੇਸ਼ਵਰ ਅੱਗੇ ਤੁਹਾਡੇ ਲਈ ਸਾਡੀ ਪ੍ਰਾਰਥਨਾ ਹੈ। ਆਮੀਨ।